आवे कोई ते ये आके लगेगे आ सुजाके लगेगे देखो पीछे देखो कोई ना बच्चे सी हो कितने पिन्हा मीटर देखो भाऊ का बाप बाप तो कोई ना बच्चे अभी ये क्या करना तेरा एक आदमी ने वाशना देखो बाप बाप तो वो बात ठीक करा दे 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 ਕੁਣ ਨਹੀਂ ਲੈ ਵਾਪਸ ਕੁਈ ਦਾ ਕਿੱਥੇ ਕੰਮ ਕਰ ਤੋਂ ਘਰ ਤੇ ਪਿਆ ਤੈਨੂੰ ਕਦੇ ਬਾਤ ਕੋ ਸਾਲੋ ਫਸਾ ਮੈਂ ਲੜੀ ਲੱਗ ਸਕੋਤ ਨਾ ਮੀ ਮਾਂ ਕਦੇ ਮਾਰ ਪਈ ਆ ਤੇ ਸਾਈਡ ਲਾਈਨ ਜਾਣੀ ਆ ਤੇ ਮਾਂ ਪਾਪੇ ਨੂੰ ਚੱਕ ਕੇ ਲੈ ਨੂੰ ਇਹ ਕੱਲ ਮੈਨੂੰ ਰੋਕ ਕੇ ਰੱਖਦੇ ਤੇ ਤੈਨੂੰ ਦਾਰੂ ਖਲਚੀ ਦਾਰੂ ਤੇ ਦਾਰੂ ਦਾ ਨਹੀਂ ਯਾਰੋ 3:30 ਵਜੇ ਕਰ ਵਿੱਚ ਵਜਨੋਂ ਫੇਰ ਨਾਲ ਇਹ ਤਰ ਆ ਗਿਆ ਭਾਈ ਸਰ ਮੈਂ ਕੱਲ ਕੱਲ ਹਮੋਂ ਸੇ ਚਲਦਾ ਬਾਹਾਂ ਦਾ ਰਗਾ ਬਿਨਾ ਕਾਹ ਬੋਲੋ ਹਲੋ ਮੈਂ ਇੱਕ ਤਾਂ ਘੋਟਾ ਪਈਏ ਸਰ ਉਹ ਨਹੀਂ ਜਾਈਂ ਕਿਹਾ ਮੈਂ ਕਿ ਪਲੀਜ਼ ਚੰਦ ਅਸਲ ਜੀ ਮਾਫ ਕਰੋ ਜੀ ਮੇਰੀ ਕੀ ਸਰ ਹੈ ਕੋ ਮੇਰੀ ਸੋਣੀ ਦਿੰਨਾ ਕਿੱਥੇ ਆ ਜੀ ਇੱਥੇ ਅੰਦਰ ਰੇਡੀ ਕੋ ਨੰਬਰ ਨੰਬਰ ਕਹਦੇ ਐਨੇ ਕਰ ਜਾਏ ਜੀ ਮੈਂ ਆਪਣੀ ਮਾਰ ਪਾਈ ਹੈ ਤੇਰੀ ਉਹ ਚਾਰ ਵਾਰ ਮੈਂ ਪਹਿਲੀ ਵਾਰ ਮੋਟਰ ਲੈ ਕੇ ਦਿਹਾੜੀ ਕਿ ਪਹਿਲੀ ਵਾਰ ਮੇਰੀ ਕੋਆ ਹੁਣ ਭਾਵੇਂ ਨਿਕਲ ਕੋਲੋਂ ਲਿਆਉਣਾ ਬੋਲੀ ਚੱਕਾ ਨਾ ਮਾ ਕਹਦਾ ਜੂਣ ਰੋਕਿਆ ਨਹੀਂ ਵੀ ਕਾਕੇ ਰੋਕਿਆ ਤੈਨੂੰ ਰੋਕਿਆ ਰੁਕਿਆ ਮੈਂ ਬੱਚਾ ਪਗੜਾ ਆਹ ਮੋਟੇ ਲੈਣ ਆਇਆ ਸੀ ਮੇਰਾ ਬੱਚੇ ਇੱਦਾਂ ਨਾਲ ਆਉਂਦਾ ਸਾਹ ਤੇ ਆਕਸੀਜਨ ਤੇ ਮੈਂ ਪੰਦ ਕਟਾਗਾ ਮੈਂ ਸਾਹ ਦੇਖੋ ਮੈਂ ਕਿੰਨੇ ਕੋਲੋਂ ਕੱਲ ਮੋਟਰ ਉਹਨੇ ਕਿਹਾ ਕੱਲ ਦਾ ਕੱਲ ਲੈ ਆ ਕੇ ਤੇਰੇ ਕੋਲ ਆਸਰੇ ਨਾਉ ਤੇ ਨਹੀਂ ਆਏ ਉਹ ਮੇਰੇ ਅਗਲੀ ਕਰ ਭਾਈ ਅਗਲੇ ਲਾਗੇ ਥੋੜੀ ਹੋ ਗਈ ਫਿਰ ਤੇਰੇ ਨਾਮ ਤੇ ਨਹੀਂ ਹੋਈ ਤੇਰਾ ਲਾਇਸੈਂਸ ਕਿੱਥੇ ਆ ਸੰਦਰਵਾ ਦਿੰਦੇ ਫਿਰ ਲਾਇਸੈਂਸ ਕਿੱਥੇ ਤੇਰਾ ਸੜਕ ਪਰਵਾਣਾ ਨਾ ਜੇ ਫਿਰ ਬੋੜਿਆ ਬੱਚੀ ਇੱਟਾ ਯਾਰ ਜਨਾਤੀ ਵੀ ਪਾਣੌਰ ਇਹਨਾਂ ਨੂੰ ਰੋਕਿਆ ਜੀ 트리플 ਰੈਗਿੰਸੀ ਬਿਲਾ ਹੈਲਮਟ ਇਹਨਾਂ ਨੂੰ ਰੋਕਿਆ ਇਹਨਾਂ ਨੇ ਕੱਟ ਮਾਰ ਕੇ ਮੋਟਰਸਾਈਕਲ ਜਿਹੜਾ ਭਜਾ ਲਿਆ ਇੰਨੀ ਸਪੀਡ ਚ ਕੇ ਇੱਕ ਲੇਡੀ ਜਾ ਰਹੀ ਬੱਚਾ ਸੀਗਾ ਬੱਚੇ ਨਹੀਂ ਦੇਖਿਆ ਇਹਨਾਂ ਨੇ ਪੂਰੀ ਸਪੀਡ ਨਾਲ ਭਜਾ ਕੇ ਲੰਘਿਆ ਟਾਕੋ ਜਾ ਕੇ ਵਾਪਸ ਫਿਰ ਆਏ ਵਾਪਸ ਆਉਂਦੇ ਨੂੰ ਅਸੀਂ ਘੇਰ ਲਿਆ ਇਹਨਾਂ ਨੂੰ ਇਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ ਆ ਕੋਈ ਆਰਸੀ ਕੋਈ ਲਾਇਸੈਂਸ ਕੁਝ ਨਹੀਂ ਕੋਈ ਹੈਲਮਟ ਨਹੀਂ ਟ੍ਰਿਪਲ ਰਾਈਡਿੰਗ ਆ ਇਹ ਪੇਪਰ ਨਹੀਂ ਇਹਨਾਂ ਨੇ ਦਿੱਤੇ ਇਸ ਕਰਕੇ ਆਨ ਦੀ ਰਿਪੋਰਟ ਇਹਨਾਂ ਦਾ ਕੋਈ ਚਲਾਨ ਨਹੀਂ ਪੈਂਦਾ ਨਾ ਅਸੀਂ ਕਰਨਾ ਨਾ ਹੋਣਾ ਇਹਨਾਂ ਦਾ ਮੋਟਰਸਾਈਕਲ ਜਿਹੜਾ ਬੌਂਡ ਕਰ ਰਹੇ ਆ ਬਿਨਾਂ ਡਾਕੂਮੈਂਟ ਦੇ ਬੰਦਾਂ ਨੇ ਭਜਾਇਆ ਕਿ ਉਹ ਬੱਚੇ ਦੀ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੋ ਸਕਦਾ ਸੀ ਬਿਲਕੁਲ ਜੇ ਉਹਦੇ ਨਾਲ ਟੱਚ ਹੋਏ ਨਾ ਸਾਡੇ ਮਲਾਇਮ ਨੂੰ ਸੱਟ ਲੱਗ ਸਕਦੀ ਸੀ ਅੱਡੇ ਆ ਨਾਮ ਮਲਾਜਪੀ ਦੇਖਿਆ ਪੱਜ ਕੇ ਪਰਲੇ ਪਾਸੇ ਪੱਜ ਕੇ ਰੋਕੇ ਇਹਨਾਂ ਨੂੰ ਇਸੇ ਕਰਕੇ ਰੋਕੇ ਵੀ ਉੱਥੋਂ ਯੂ ਟਰਨ ਲੈ ਕੇ ਵਾਪਸ ਆਏ ਆ ਤਾਂ ਇਹਨਾਂ ਨੂੰ ਫਿਰ ਫੜਿਆ ਵੀ ਇਹਨਾਂ ਨੂੰ ਇੰਨਾ ਪਤਾ ਤਾਂ ਲੱਗੇ ਵੀ ਰੁਕ ਜਾਂਦੇ ਹੁਣ ਇਹ ਕਹਿੰਦਾ ਮੇਰੀ ਮਾਂ ਬਿਮਾਰ ਹੈ ਇਹ ਖੜ ਕੇ ਦੱਸ ਦਿੰਦਾ ਸਾਨੂੰ ਅਸੀਂ ਵੀ ਇਨਸਾਨ ਆ ਸਾਨੂੰ ਖੜ ਕੇ ਦੱਸੇ ਕਿ ਭਾਈ ਮੇਰੀ ਮਾਤਾ ਬਿਮਾਰ ਹੈ ਅਸੀਂ ਛੇਤੀ ਜਾ ਰਹੇ ਹਾਂ ਜਾਂ ਚਾਹ ਤੁਹਾਨੂੰ ਕੋ ਵੀ ਹੈ ਮੈਨੂੰ ਬਹੁਤ ਜ਼ਰੂਰੀ ਆ ਮੈਨੂੰ ਜਾਣ ਦੋ ਇਹਨਾਂ ਦੀ ਗੱਡੀ ਬੌਂਡ ਹੈ ਜੀ ਇਹਨਾਂ ਦੀ ਬਿਨਾ ਡਾਕੂਮੈਂਟ ਕੋਈ ਲਾਇਸੈਂਸ ਨਹੀਂ ਕੋਈ ਆਪਸ ਨਹੀਂ